Tanda_Urmar 'ਚ ਬੀਤੀ ਰਾਤ ਚੋਰਾਂ ਨੇ ਸੰਘਣੀ ਆਬਾਦੀ ਵਾਲੇ ਇਲਾਕੇ 'ਚ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ 10 ਤੋਂ 15 ਲੱਖ ਰੁਪਏ ਦਾ ਸਮਾਨ ਲੁੱਟ ਲਿਆ, ਜਿਸ ਵਿੱਚ 2.5 ਲੱਖ ਰੁਪਏ ਦੀ ਨਕਦੀ, ਵਿਦੇਸ਼ੀ ਕਰੰਸੀ, ਸੋਨੇ ਦੇ ਗਹਿਣੇ ਤੇ ਦੋ ਗੈਸ ਸਿਲੰਡਰ ਚੋਰੀ ਕਰ ਲਏ। ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਧਰਮਵੀਰ ਨੇ ਦੱਸਿਆ ਕਿ ਘਰ ਦੇ ਸਾਰੇ ਮੈਂਬਰ ਹੇਠਾਂ ਕਮਰੇ 'ਚ ਸੁੱਤੇ ਪਏ ਸਨ। ਚੋਰਾਂ ਨੇ ਘਰ ਦੇ ਉੱਪਰਲੇ ਕਮਰੇ ਦੇ ਦਰਵਾਜ਼ੇ ਦਾ ਜਿੰਦਰਾ ਤੋੜ ਕੇ ਕਮਰੇ 'ਚ ਦਾਖਲ ਹੋਏ। ਘਰ 'ਚ ਰੱਖੀ ਅਲਮਾਰੀ ਨੂੰ ਖੋਲ੍ਹ ਕੇ ਅੰਦਰ ਰੱਖੀ ਨਕਦੀ, ਗਹਿਣੇ ਤੇ ਵਿਦੇਸ਼ੀ ਕਰੰਸੀ ਚੋਰੀ ਕਰ ਲਈ। ਇਸ ਦੀ ਸੂਚਨਾ ਟਾਂਡਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਧਰਮਵੀਰ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਚੋਰਾਂ ਨੂੰ ਤੁਰੰਤ ਫੜ ਕੇ ਉਹਨਾਂ ਦੇ ਚੋਰੀ ਹੋਏ ਸੋਨੇ ਦੇ ਗਹਿਣੇ ਤੇ ਪੈਸੇ ਵਾਪਸ ਕਰਵਾਏ ਜਾਣ। ਉੱਥੇ ਹੀ ਜਾਣਕਾਰੀ ਦਿੰਦਿਆਂ ਥਾਣਾ ਇੰਚਾਰਜ ਨੇ ਦੱਸਿਆ ਕਿ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਹਨ ਅਤੇ ਜਲਦੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
2.5 ਲੱਖ ਰੁਪਈਆ ਨਕਦ ਸੀਗਾ ਜੀ।
ਹਾਂਜੀ।
ਇੱਕ ਨੱਥ ਹੈਗੀ ਹੈ, ਦੋ ਚੂੜੀਆਂ ਹੈਗੀਆਂ, ਸੱਤ ਮੁੰਦਰੀਆਂ, ਦੋ ਲੇਡੀ ਮੁੰਦਰੀਆਂ, ਇੱਕ ਜੋੜੇ ਕਾਂਟੇ ਹੈਗੇ ਆ, ਇੱਕ ਟਿੱਕਾ ਆ, ਦੋ ਜੋੜੇ ਟਾਪਸ ਹੈਗੇ ਆ, ਦੋ ਜੋੜੇ ਬਾਲੀਆਂ ਹੈਗੀਆਂ ਛੋਟੀਆਂ, ਇੱਕ ਹੋਰ ਛੋਟੀ ਬਾਲੀ ਹੈਗੀ ਹੈ, ਇੱਕ ਮੇਰੀ ਪੋਤੀ ਦੀ ਬਾਲੀ ਛੋਟੀ ਜਿਹੀ ਬਣਾ ਕੇ ਦਿੱਤੀ ਸੀ, ਮੇਰੇ ਮੁੰਡੇ ਦੇ ਬਾਹਰ ਗਿਆ ਸੀ ਉਹ ਸੀਗੀ, ਤੇ ਇੱਕ ਤਾਸੀ ਦੀਆਂ ਬਾਲੀਆਂ ਹੈਗੀਆਂ ਮੇਰੀ ਕੁੜੀ ਦੀਆਂ, ਇੱਕ ਨੱਥ ਹੈਗੀ ਆ, ਦੋ ਜੋੜੇ ਬਾਲੀਆਂ ਹੈਗੀਆਂ, ਇੱਕ ਟੌਪਸ ਹੈਗਾ, ਇੱਕ ਮੁੰਡੀ ਲੇਡੀਜ਼ ਮੁੰਦੀ ਹੈ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੈ?
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕਿੰਨਾ ਕੁ
ਲੱਖਾਂ ਦਾ ਨੁਕਸਾਨ ਕਹਿ ਸਕਦੇ ਆਪਾਂ ਇਹਨੂੰ।
ਲੱਖਾਂ ਦਾ ਕਹਿ
ਤਕਰੀਬਨ ਕੈਸ਼ ਪਾ ਕੇ 8-10 ਲੱਖ ਦੇ ਕਰੀਬ ਦਾ ਹੋਊਗਾ ਜੀ ਘੱਟੋ ਘੱਟ।
ਜਦੋਂ ਚੋਰੀ ਹੋਈ ਉਸ ਸਮੇਂ ਤੁਸੀਂ ਕਿੱਥੇ ਸੀਗੇ?
ਅਸੀਂ ਉਧਰ ਆਪਣੇ ਦੂਜੇ ਪਾਸੇ ਮਕਾਨ ਬਣਾਇਆ ਹੋਇਆ ਐਮਸੀਡਬਲਿਊ ਦੇ ਲਾਗੇ, ਉੱਥੇ ਸੀਗੇ
ਚੌਂਕ 'ਚ।
ਉਹ ਮੇਰੀ ਪੋਤੀ ਨੇ ਸਵੇਰੇ ਆ ਕੇ ਮੈਨੂੰ ਦੱਸਿਆ ਕਿ ਪਾਪਾ ਇੱਦਾਂ ਇੱਦਾਂ ਕਰਕੇ ਗੱਲ ਹੈ। ਤੇ ਉਹ ਮੈਂ ਜਦੋਂ ਆਇਆ ਤਾਂ ਮੈਂ ਦੇਖਿਆ ਤੇ ਉਦੋਂ ਮੈਂ ਅਲਮਾਰੀ ਦੇਖੀ ਆ, ਅਲਮਾਰੀ ਪਾਟੀ ਹੋਈ, ਫਿਰ ਮੈਂ ਕਿਹਾ ਸਾਰਾ ਸਮਾਨ ਗਿਆ, ਚਲਾ ਗਿਆ। ਫਿਰ ਮੈਂ ਜੰਦਾ ਖੋਲ੍ਹਿਆ ਹੈਗਾ, ਖੋਲ੍ਹ ਕੇ ਅੰਦਰ ਗਿਆ, ਫਿਰ ਸਭ ਕੁਛ ਹੀ ਅੰਦਰੋਂ ਲੈ ਗਏ।
ਕੀ ਲੱਗਦਾ ਕਿੱਧਰੋਂ ਦੀ ਆਏ ਹੋਣਗੇ ਚੋਰ ਜਿਹੜੇ ਆ?
ਚੋਰ ਮੇਰਾ ਫਿਰ ਉੱਤੋਂ ਦੀ ਆਏ ਹੋਣੇ ਆ, ਅਲਮਾਰੀ ਗਲੀ ਥਾਣੀ ਤਾਂ ਇਹ ਆਏ, ਗਲੀ ਨੂੰ ਜੰਦਾ ਲੱਗਾ ਹੁੰਦਾ ਹੈ, ਗੇਟ ਲਾਇਆ ਹੋਇਆ ਹੈ।
ਪੁਲਿਸ ਆਈ ਸੀ?
ਹਾਂਜੀ।
ਪੁਲਿਸ ਆਈ ਸੀ?
ਹਾਂ, ਪੁਲਿਸ ਆਏ ਸੀ, ਉਹ ਲਿਖ ਕੇ ਲੈ ਗਏ ਥੋੜ੍ਹਾ ਜਿਹਾ, ਉਹ ਕਹਿੰਦੇ ਆ ਕੇ ਰਿਪੋਰਟ ਕਰਾ ਦਿਓ ਥਾਣੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਉਹ ਇਹੀ ਆ, ਸਾਡਾ ਚੋਰ ਫੜਿਆ ਜਾਵੇ, ਹੋਰ ਅਸੀਂ ਕੀ ਕਹਿਣਾ।
ਸਮਾਨ ਮਿਲ ਜਾਏ ਸਾਡਾ।
ਸਮਾਨ ਮਿਲ ਜਾਵੇ।
ਇਹ ਜਿਹੜਾ ਡਿਊਟੀ ਅਫਸਰ ਸਾਹਿਬ ਮੌਕੇ ਤੇ ਜਾ ਕੇ ਜਿਹੜਾ ਦੇਖ ਲਿਆ ਜੀ, ਵੈਰੀਫਾਈ ਕਰ ਰਹੇ ਆ। ਬਾਕੀ ਸੀਸੀਟੀਵੀ ਫੁਟੇਜ ਦੇਖ ਕੇ ਤੇ ਜਲਦੀ ਇਹਨੂੰ ਟ੍ਰੇਸ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸਦੇ ਹਾਂ ਜੀ ਡਿਟੇਲ ਇਹਦੀ।
ਤੇ ਸਰ, ਰਾਤੀ ਚੋਰੀ ਹੋਈ ਜਾਂ ਮਤਲਬ ਕੋਈ ਟਾਈਮ ਟੂਮ ਦਾ ਕੋਈ ਐਕਚੁਅਲ ਪਤਾ?
ਅਜੇ ਮਤਲਬ ਉਹ ਕੈਮਰੇ ਤੋਂ ਪਤਾ ਲੱਗੇਗਾ ਜੀ, ਐਕਚੁਅਲ ਟਾਈਮ ਦਾ ਨਹੀਂ ਪਤਾ ਹੈਗਾ, ਪਰ ਅਸੀਂ ਕਰ ਰਹੇ ਹਾਂ ਜੀ ਵੈਰੀਫਾਈ ਇਹਨੂੰ।